ਦੱਸ ਦਈਏ ਕਿ ਲਗਾਤਾਰ ਜੇ ਗੱਲ ਕਰੀਏ ਤਾਂ ਜਦੋਂ ਦੇ ਹੜ੍ਹਾਂ ਦੀ ਸਥਿਤੀ ਜਿਹੜੀ ਹੈ, ਇਹ ਮਾਰ ਜਿਹੜੀ ਕੁਦਰਤੀ ਲੋਕਾਂ ਦੇ ਉੱਤੇ ਪਈ ਹੈਗੀ, ਆਫਤ ਪਈ ਹੈਗੀ ਹੈ, ਤੁਹਾਨੂੰ ਇੱਕ ਇੱਕ ਅਪਡੇਟ ਜਿਹੜੀ ਆਪਣੇ ਚੈਨਲ ਤੇ ਅਸੀਂ ਲਗਾਤਾਰ ਦਿਖਾ ਰਹੇ ਹੈਗੇ ਹਾਂ। ਉੱਥੇ ਹੀ ਜੇ ਗੱਲ ਕਰੀਏ ਸ਼ਾਸਨ ਪ੍ਰਸ਼ਾਸਨ ਦੀ ਤੇ ਜੇ ਸੰਸਥਾ ਦੀ ਗੱਲ ਕਰੀਏ ਤਾਂ ਲਗਾਤਾਰ ਉਹਨਾਂ ਵੱਲੋਂ ਜਿਹੜੇ ਪਿੰਡਾਂ ਦੇ ਵਿੱਚ ਲੋੜਵੰਦ ਲੋਕ ਸਨ, ਉਹਨਾਂ ਤੱਕ ਚਾਹੇ ਡੰਗਰਾਂ ਦਾ ਚਾਰਾ ਹੋਵੇ, ਕਿਸੇ ਵੀ ਚੀਜ਼ ਦੀ ਗੱਲ ਕਰੀਏ ਤਾਂ ਉਸ ਦੀ ਥੋੜ ਜਿਹੜੀ ਹੈ ਨਹੀਂ ਰਹਿਣ ਦਿੱਤੀ ਗਈ ਹੈਗੀ ਆ। ਪਿੰਡਾਂ ਦੇ ਲੋਕਾਂ ਦੇ ਘਰਾਂ ਤੱਕ ਜਿਹੜਾ ਉਹਨਾਂ ਵੱਲੋਂ ਪਿੰਡ ਦੀ ਪਿੰਡ ਜਿਹੜਾ ਰਾਸ਼ਨ ਸ਼ਾਸਨ ਪ੍ਰਸ਼ਾਸਨ ਵੱਲੋਂ ਲਗਾਤਾਰ ਪਹੁੰਚਾਇਆ ਗਿਆ ਹੈਗਾ। ਇੱਥੇ ਹੀ ਗੱਲ ਕਰੀਏ ਤੇ ਪਿੰਡਾਂ ਦੀ, ਤੇ ਹੁਣ ਲੋਕ ਜਿਹੜੇ ਨੇ ਪਿੰਡੋਂ ਬਾਹਰ ਨਿਕਲ ਕੇ ਜਿਹੜੇ ਸੜਕਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਇਹ ਕਥਲੌਰ ਪੁਲ ਹੈਗਾ, ਜਿੱਥੇ ਲਗਾਤਾਰ ਲੋਕਾਂ ਦੀਆਂ ਮੰਡੀਰਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ, ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਲੈ ਕੇ ਜਿਹੜਾ ਆ ਪਿੰਡਾਂ ਦੇ ਵਿੱਚ ਜਿਹੜਾ ਰਾਸ਼ਨ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ, ਉਸ ਦੇ ਪਿੱਛੇ ਭੱਜਦੇ ਹੋਏ ਨਜ਼ਰ ਆ ਰਹੇ ਹਨ। ਇੱਥੇ ਹੀ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਾਹਿਬ ਹਨ, ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ। ਉਹਨਾਂ ਦਾ ਕਹਿਣਾ ਹੈਗਾ ਕਿ ਲਗਾਤਾਰ 2-4 ਦਿਨ ਤੋਂ ਜਿਹੜਾ ਲਗਾਤਾਰ ਇਹਨਾਂ ਵੱਲੋਂ ਜਿਹੜਾ ਆ ਇੱਥੇ ਮੰਡੀਰ ਇਕੱਠੀ ਕੀਤੀ ਜਾ ਰਹੀ ਹੈ, ਕੋਈ ਵੱਡਾ ਐਕਸੀਡੈਂਟ ਹੋ ਸਕਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਥਲੌਰ ਹੋਵੇ, ਕੋਹਲੀਆਂ ਹੋਵੇ, ਹੋਰ ਲਾਗਲੇ ਪਿੰਡਾਂ ਦੇ ਜਿਹੜੇ ਲੋਕ ਸਨ, ਜਿਹੜੇ ਇੱਥੇ ਹੀ ਗੱਡੀਆਂ ਰੋਕ ਲੈਂਦੇ ਹਨ ਤੇ ਇੱਥੇ ਹੀ ਰਾਸ਼ਨ ਜਿਹੜਾ ਲੋਕਾਂ ਕੋਲੋਂ ਖੋਹ ਮੋਹ ਕਰਕੇ ਜਿਹੜਾ ਆ ਲਿਜਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਬੱਸਾਂ ਦੇ ਵਿੱਚ ਹੋਵੇ, ਜੋ ਵੀ ਇਹਨਾਂ ਨੂੰ ਗੱਡੀ ਮੋਟਰ ਮਿਲਦੀ ਹੈਗੀ ਆ, ਉਹਨਾਂ ਦੇ ਵਿੱਚ ਆ ਕੇ ਜਿਹੜਾ ਆ ਇੱਥੇ ਰੋਡ ਦੇ ਉੱਪਰ ਖੜੇ ਹੋ ਜਾਂਦੇ ਹਨ ਤੇ ਬੱਚੇ ਜਿਹੜੇ ਨੇ ਉਹ ਸੜਕਾਂ ਦੇ ਵਿੱਚ ਗੱਡੀਆਂ ਰੋਕ ਕੇ ਜਿਹੜਾ ਆ, ਗੱਡੀਆਂ ਦੇ ਨਾਲ ਲਮਕੋ ਕੇ ਜਿਹੜਾ ਆ ਰਾਸ਼ਨ ਪਾਣੀ ਹੋਵੇ ਚਾਹੇ ਕੋਈ ਵੀ ਚੀਜ਼ ਹੋਵੇ, ਉਸ ਨੂੰ ਜਿਹੜਾ ਆ ਖੋਹ ਮੋਹ ਕੀਤੀ ਜਾ ਰਹੀ ਹੈਗੀ ਆ। ਇਹਨਾਂ ਦੀ ਜੋ ਪਰੇਸ਼ਾਨੀ ਹੈਗੀ, ਉਹਨਾਂ ਦਾ ਕਹਿਣਾ ਹੈਗਾ ਕਿ ਇਹਨਾਂ ਲੋਕਾਂ ਨੂੰ ਜਿਹੜਾ ਇੱਥੋਂ ਹਟਾਇਆ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਸਕੇ। ਗੱਲਬਾਤ ਜਿਹੜੀ ਇਹਨਾਂ ਨਾਲ ਗੱਲਬਾਤ ਹੋਈ ਹੈ, ਜਿਹੜੇ ਆਪਣੇ ਗੁਰਦੁਆਰੇ ਦੇ ਗ੍ਰੰਥੀ ਸਾਹਿਬ ਸਨ, ਉਹਨਾਂ ਨਾਲ ਗੱਲਬਾਤ ਹੋਈ ਹੈ।
ਬਾਬਾ ਸਰਵਣ ਸਿੰਘ ਜੀ।
ਬਾਬਾ ਸਵਰਨ ਸਿੰਘ ਜੀ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹ ਤੁਹਾਨੂੰ ਸੁਣਾਵਾਂਗੇ ਆਪਣੇ ਚੈਨਲ ਤੇ, ਕੀ ਇਹਨਾਂ ਦੀ ਅਪੀਲ ਹੈਗੀ ਹੈ ਤੇ ਇਹਨਾਂ ਲੋਕਾਂ ਨੂੰ ਕੀ ਮੈਸੇਜ ਹੈਗਾ। ਗੱਲ ਕਰੀਏ ਤਾਂ ਤੁਸੀਂ ਵੀ ਕਮੈਂਟ ਜ਼ਰੂਰ ਕਰੋ, ਕਿਉਂਕਿ ਸਾਡਾ ਮਕਸਦ ਨਹੀਂ ਹੈਗਾ ਕਿ ਲੋਕਾਂ ਨੂੰ ਇਸ ਤਰ੍ਹਾਂ ਦੀ ਖਬਰ ਦਿਖਾਈਏ, ਪਰ ਲੇਕਿਨ ਜਿਹੜਾ ਆ ਸ਼ਾਸਨ ਪ੍ਰਸ਼ਾਸਨ ਜਿਹੜਾ ਇਸ ਔਖੀ ਘੜੀ ਦੇ ਵਿੱਚ ਜਨਤਾ ਦੇ ਨਾਲ ਨਜਿੱਠਦਾ ਹੋਇਆ ਨਜ਼ਰ ਆ ਰਿਹਾ, ਬੰਨ੍ਹ ਬੰਨ੍ਹ ਰਿਹਾ ਹੈਗਾ, ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾ ਰਿਹਾ ਹੈਗਾ। ਪਰ ਫਿਰ ਵੀ ਲੋਕ ਜਿਹੜੇ ਨਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਰਸਤੇ ਦੇ ਵਿੱਚ ਹੀ ਗੱਡੀਆਂ ਰੋਕ ਕੇ ਜਿਹੜਾ ਆ ਗੱਡੀਆਂ ਰੋਕ ਲੈਂਦੇ ਹਨ ਤੇ ਇਹਨਾਂ ਵੱਲੋਂ ਜਿਹੜਾ ਲਗਾਤਾਰ ਜਿਹੜਾ ਆ ਗੱਡੀਆਂ ਦੇ ਵਿੱਚ ਸੜਕਾਂ ਦੇ ਉੱਪਰ ਹੀ ਰਾਸ਼ਨ ਲੈ ਜਾਇਆ ਜਾ ਰਿਹਾ ਹੈ। ਪਰ ਲੇਕਿਨ ਪ੍ਰਸ਼ਾਸਨ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਸਰਪੰਚਾਂ ਨਾਲ ਸੰਪਰਕ ਕਰਕੇ ਜਿਹੜਾ ਆ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਪਰ ਫਿਰ ਵੀ ਜਿਹੜਾ ਆ ਦੇਖੋ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਸੜਕ ਦੇ ਉੱਪਰ, ਇਹ ਹਾਈਵੇ ਸੜਕ ਹੈਗੀ ਆ, ਕਥਲੌਰ ਹੋਵੇ ਜਾਂ ਕਿਸ ਤਰ੍ਹਾਂ ਵੀ ਹੈ, ਉੱਥੇ ਹੀ ਜਿਹੜਾ ਆ ਇਹ ਰਸਤੇ ਦੇ ਵਿੱਚ ਹੀ ਜਿਹੜਾ ਲਗਾਤਾਰ ਜਿਹੜਾ ਕੋਈ ਵੱਡਾ ਐਕਸੀਡੈਂਟ ਹੋ ਗਿਆ ਜਾਂ ਕੋਈ ਵੱਡਾ ਹਾਦਸਾ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਪਿੱਛੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਹੈ ਮੰਡੀਰ ਦੌੜਦੀ ਹੋਈ ਨਜ਼ਰ ਆ ਰਹੀ ਹੈਗੀ ਹੈ। ਗੱਲਬਾਤ ਹੈਗੀ ਹੈ ਜੋ ਇਹਨਾਂ ਪਰਿਵਾਰਾਂ ਨਾਲ ਗੱਲਬਾਤ ਹੋਈ ਹੈ, ਜਿਹੜੀ ਇਹਨਾਂ ਦੀ ਮੰਗ ਹੈਗੀ ਆ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਸਿੰਘ ਸਾਹਿਬ, ਤੁਸੀਂ ਵੀ ਮੇਰਾ ਖਿਆਲ ਹੈ ਕਿ ਕੋਈ ਮਦਦ ਲੈ ਕੇ ਆਏ ਹੋ ਹੜ੍ਹ ਪੀੜਤਾਂ ਦੇ ਲਈ।
ਹਾਂਜੀ, ਹਾਂਜੀ ਬਾਬਾ ਜੀ।
ਕੋਹਲੀਆਂ ਏਰੀਆ ਦੇ ਵਿੱਚ, ਪਠਾਨਕੋਟ ਦੇ ਵਿੱਚ, ਸਰਹੱਦੀ ਏਰੀਆ ਦੇ ਵਿੱਚ।
ਅਸੀਂ ਵੀਰ ਜੀ, ਅਸੀਂ ਦੇਖਣ ਆਏ ਆ। ਅਸੀਂ ਪਹਿਲਾਂ ਵੀ ਸਾਡੇ ਪਿੰਡੋਂ ਅੱਜ ਵੀ ਟਰਾਲੀਆਂ ਗਈਆਂ ਨੇ, ਭਰ ਕੇ ਵੀ ਖੜ੍ਹੀਆਂ ਨੇ। ਅਸੀਂ ਵੀਰ ਜੀ ਇਹੀ ਦੇਖਣ ਆਏ ਆ ਵੀ ਲੋੜ ਕਿਹੜੇ ਪਰਿਵਾਰ ਨੂੰ ਆ। ਹੁਣ ਕਈ ਮੇਰੇ ਵੀਰ ਭਰਾ ਬਹੁਤੇ ਜਿਹੜੇ ਨੇ ਜਿਨ੍ਹਾਂ ਨੂੰ ਨਹੀਂ ਲੋੜ, ਉਹ ਆਣ ਕੇ ਸੜਕਾਂ ਤੇ ਬੈਠੇ ਆ, ਸਾਰਾ ਸਾਰਾ ਪਰਿਵਾਰ ਬੈਠੇ ਆ। ਉਹ ਕੀ ਕਰਦੇ ਆ? ਰਾਸ਼ਨ ਇਕੱਠਾ ਕਰਦੇ ਆ, ਆਪਣੇ ਬੱਚੇ ਵੀ ਉਹਨਾਂ ਦੇ, ਜਨਾਨੀਆਂ ਵੀ, ਘਰ ਦੇ ਜਿਹੜੇ ਮੇਨ ਬੰਦੇ ਆ ਉਹ ਵੀ, ਉਹ ਰਾਸ਼ਨ ਲੈ ਕੇ, ਉਹਨਾਂ ਨੂੰ ਜ਼ਰੂਰਤ ਨਹੀਂ। ਚਲੋ ਆਪਾਂ ਮੰਨਦੇ ਆ ਵੀ ਬਰਸਾਤ ਦਾ ਮੌਸਮ ਹੈ, ਇਹਦੇ 'ਚ ਚਲੋ ਕਿਸੇ ਦੀ ਦਿਹਾੜੀ ਨਹੀਂ ਲੱਗਦੀ, ਕਿਸੇ ਦਾ ਕੰਮ ਬੰਦ ਹੋਇਆ, ਠੀਕ ਆ, ਪਰ ਲਓ ਵੀਰ ਜੀ ਓਨਾ ਕੁ ਜਿੰਨੀ ਕੁ ਲੋੜ ਆ। ਇਹ ਨਹੀਂ ਵੀ ਅਸੀਂ ਆਪਣੇ ਅੰਦਰ ਭਰੀ ਜਾਈਏ। ਕਈ ਬੰਦੇ ਵਿਚਾਰੇ ਵਿੱਚ ਫਸੇ ਨੇ, ਉਹਨਾਂ ਤੱਕ ਪਹੁੰਚ ਨਹੀਂ ਹੋਈ, ਉਹਨਾਂ ਤੱਕ ਹੱਲੇ ਗਿਆ ਨਹੀਂ ਆ ਕੁਛ ਵੀ। ਉਹ ਵਿਚਾਰੇ ਜਿਹੜੇ ਨੇ ਉਹ ਬੈਠੇ ਨੇ ਤੇ ਦੂਸਰੇ ਬੰਦੇ ਨੇ ਜਿਹੜੇ ਉਹ ਸੜਕਾਂ ਤੋਂ ਰਾਸ਼ਨ ਇਕੱਠਾ ਕਰ ਕਰਕੇ ਤੇ ਆਪਣੇ ਘਰਾਂ ਨੂੰ ਲੈਣ ਡਏ ਨੇ। ਇਹ ਵੀਰ ਜੀ ਚਲੋ ਅਸੀਂ ਤਾਂ ਨਹੀਂ ਵੇਂਹਦੇ, ਉੱਤੇ ਪਰਮਾਤਮਾ ਵੇਂਹਦਾ ਆ। ਜੀ। ਠੀਕ ਆ, ਜੇ ਤੇ ਅਸੀਂ ਹੱਕਦਾਰ ਹੈਗੇ ਆ ਤਾਂ ਫਿਰ ਇਹ ਵੇਖੋ ਵੀ ਅਸੀਂ ਹਾਂ ਹੱਕਦਾਰ ਹੈਗੇ ਆ ਰਾਸ਼ਨ ਖੜਨ ਦੇ, ਫਿਰ ਅਸੀਂ ਖੜ ਸਕਦੇ ਆ ਘਰ ਨੂੰ। ਨਹੀਂ ਤੇ ਵੀਰ ਜੀ ਇਹ ਉੱਪਰ ਪਰਮਾਤਮਾ ਵੇਂਹਦਾ, ਇਹ ਦੂਣਾ ਹੋ ਕੇ ਨਿਕਲਦਾ ਆ।
ਲੱਗਦਾ ਨਹੀਂ ਅੱਗੇ ਹਜੇ ਹਾਲਾਤ ਉਦਾਂ ਦੇ ਆਣੇ ਨੇ ਕਿ ਜਦੋਂ ਲੋੜ ਪੈਣੀ ਹੈ?
ਹਾਲੇ ਤਾਂ ਵੀਰ ਜੀ ਸ਼ੁਰੂਆਤ ਹੋਈ ਹੈ। ਹਾਲੇ ਤੁਸੀਂ ਇਹ ਵੇਖੋ ਵੀ ਕੱਲ੍ਹ ਨੂੰ ਪਾਣੀ ਉਤਰਨਾ, ਕਈ ਬਿਮਾਰੀਆਂ ਫੈਲਣੀਆਂ, ਫਿਰ ਇੱਥੇ ਮੈਡੀਸਨ ਚਾਹੀਦੀ ਆ, ਫਿਰ ਕੱਲ੍ਹ ਨੂੰ ਇਹਨਾਂ ਪਰਿਵਾਰਾਂ ਨੂੰ ਵਿਚਾਰਿਆਂ ਨੂੰ ਇਹਨਾਂ ਪੈਲੀਆਂ ਪੱਧਰੀਆਂ ਕਰਨੀਆਂ, ਮਸ਼ੀਨਰੀ ਟਰੈਕਟਰ ਚਾਹੀਦੇ ਆ, ਡੀਜ਼ਲ ਚਾਹੀਦਾ ਇਹਨਾਂ ਨੂੰ। ਇਹ ਨਹੀਂ ਵੀਰ ਜੀ ਵੀ ਹੁਣੇ ਹੀ ਇਕੱਲਾ ਰਾਸ਼ਨ ਦੀ ਲੋੜ ਹੀ ਆ ਬਸ, ਇਹ ਬਾਅਦ ਚ ਹੱਲੇ ਅਸਲੀ ਬਿਮਾਰ ਜਿਹੜੀਆਂ ਉਹ ਆਉਣੀਆਂ ਆ। ਵੀਰ ਜੀ ਹੁਣੇ ਹੀ ਤੁਸੀਂ ਵੇਖਿਓ ਮਾੜਾ ਜਿਹਾ, ਆ ਮਾੜਾ ਜਿਹਾ ਕੈਮਰਾਮੈਨ ਵੀਰ ਮੇਰਾ ਇੱਧਰ ਨੂੰ ਘੁਮਾਇਆ, ਟਰਾਲੀ ਆਈ ਆ, ਕਿੱਦਾਂ ਭੱਜ ਕੇ ਮਗਰ ਹੁੰਦੇ ਨੇ।
ਤੁਸੀਂ ਅਪੀਲ ਕਰਨ ਡਏ ਸੀ ਲੋਕਾਂ ਨੂੰ, ਇੱਕ ਆਟੋ ਲੱਗਾ ਸੀ ਰਾਸ਼ਨ ਦਾ, ਲੋਕਾਂ ਨੂੰ ਅਪੀਲ ਵੀ ਕਰ ਰਹੇ, ਲੋਕੀ ਫਿਰ ਨਹੀਂ ਮੰਨ ਰਹੇ, ਕੀ ਕਹਿਣਾ ਚਾਹੁੰਦੇ ਹੋ? ਕੀ ਗੱਲ?
ਪਹਿਲੇ ਤਾਂ ਮੇਰੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਅਪੀਲ ਹੈ ਕਿ ਜੇ ਸਾਡੇ ਇੱਧਰ ਜੇ ਆਫਤ ਆਈ ਆ, ਠੀਕ ਹੈ ਜੀ, ਇਹ ਤੇ ਸਾਡੇ ਜਿਹੜੇ ਗੁੱਜਰ ਵੀਰ ਨੇ, ਇਹਨਾਂ ਦੇ ਘਰ ਰੁੜ੍ਹ ਗਏ, ਡੰਗਰ ਰੁੜ੍ਹ ਗਏ, ਇੱਥੋਂ ਤੱਕ ਕਿ ਇਹਨਾਂ ਦੇ ਬੱਚੇ ਵੀ ਰੁੜ੍ਹ ਗਏ ਨੇ।
ਤੇ ਜਿਹੜੀ ਆਫਤ, ਜਿਹੜੇ ਸਾਡੇ ਵੀਰ ਬਾਹਰੋਂ ਆ ਰਹੇ ਨੇ, ਪੰਜਾਬੀ ਕਹਿ ਲਈਏ ਜਾਂ ਕੋਈ ਸੰਸਥਾ ਆ ਰਹੀਆਂ ਨੇ, ਉਹ ਆ ਰਹੇ ਸਾਡੇ ਗਰੀਬ ਲੋਕਾਂ ਦੀ ਮਦਦ ਵਾਸਤੇ। ਤੇ ਇੱਥੇ ਸਾਡੇ ਚੰਗੇ ਭਲੇ ਲੋਕ ਜਿਹੜੇ ਘਰੋਂ ਚੰਗਾ ਪ੍ਰਸਾਦਾ ਛਕਦੇ ਨੇ, ਜਿਨ੍ਹਾਂ ਦੇ ਪੁੱਤ ਮੁਲਾਜ਼ਮ ਨੇ, ਉਹ ਵੀ ਆ ਕੇ ਇੱਥੇ ਤਲੀਆਂ ਅੱਡ ਕੇ ਇਹ ਕਹਿ ਰਹੇ ਕਿ ਸਾਡੇ ਬੈੱਡ ਰੁੜ੍ਹ ਗਏ ਨੇ, ਸਾਡੇ ਰਾਸ਼ਨ ਨਹੀਂ ਸਾਡੇ ਘਰ ਹੈਗਾ। ਕਿਉਂਕਿ ਗੁਰੂ ਪਿਆਰਿਓ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਪਹੁੰਚਾਇਆ ਜਾਵੇ, ਕਿਉਂਕਿ ਸਾਡੇ ਕੋਹਲੀਆਂ ਅੱਡੇ ਦਾ ਕੱਖ ਨਹੀਂ ਰਿਹਾ। ਸਾਡੇ ਜਿਹੜੇ ਦੁਕਾਨਾਂ ਵੀ ਦਾ ਬਹੁਤ ਨੁਕਸਾਨ ਹੋਇਆ ਜੇ, ਸਾਡੇ ਵੀਰਾਂ ਦਾ ਬਹੁਤ ਨੁਕਸਾਨ ਹੋਇਆ ਹੈ। ਤੇ ਇਹ ਕਿ ਜਿਹੜੀ ਲੋੜ ਹੈ ਸਾਡੇ ਗਰੀਬਾਂ ਨੂੰ ਹੈ, ਜਿਹੜੇ ਗੁੱਜਰ ਵੀਰਾਂ ਦਾ ਕੱਖ ਨਹੀਂ ਰਿਹਾ। ਤੇ ਸਾਡੇ ਜਿਹੜੇ ਹੋਰ ਚੰਗੇ ਭਲੇ ਲੋਕ ਨੇ, ਉਹ ਵੀ ਆ ਕੇ ਇੱਥੇ ਤਲੀਆਂ ਅੱਡ ਕੇ ਕਹਿ ਰਹੇ ਨੇ ਕਿ ਸਾਨੂੰ ਜੀ ਨੁਕਸਾਨ ਆ ਸਾਡਾ, ਇਹ ਹੋ ਗਿਆ, ਉਹ ਹੋ ਗਿਆ। ਨਹੀਂ ਗੁਰੂ ਪਿਆਰਿਓ, ਜੇ ਕੋਈ ਸੰਗਤ ਆ ਰਹੀ ਹੈ ਕੁਝ ਲੈ ਕੇ, ਤੇ ਉੱਥੇ ਪਹੁੰਚੇ ਜਿੱਥੇ ਲੋੜ ਹੈ।
ਬਾਬਾ ਜੀ, ਆਪਾਂ ਵੇਖਿਆ ਕਿ ਲੋਕੀ ਟਰਾਲੀਆਂ ਦੇ ਮਗਰ ਭੱਜ ਰਹੇ ਨੇ, ਛੋਟੇ ਛੋਟੇ ਬੱਚੇ ਲੈ ਕੇ ਰੋਡ ਦੇ ਤੇ, ਲੱਗਦਾ ਨਹੀਂ ਕੋਈ ਹਾਦਸਾ ਵੀ ਹੋ ਸਕਦਾ ਹੈ?
ਵੀਰ ਜੀ, ਇੱਥੋਂ ਤੱਕ ਸਾਡੇ ਜਿਹੜੇ ਇੱਧਰ ਦੇ ਲੋਕ ਨਾ, ਜਿਵੇਂ ਮੰਦਬੁੱਧੀ ਲੋਕ ਨਾ, ਇਹ ਹੋ ਲੱਗੇ, ਜਿਹੜੇ ਪੜ੍ਹੇ ਲਿਖੇ ਹੁੰਦੇ ਆ ਨਾ ਵੀਰ ਜੀ, ਉਹ ਭੱਜਦੇ ਨਹੀਂ। ਉਹ ਇੱਕ ਦੇਖਦੇ ਕਿ ਨਾ ਬੱਚੇ ਦਾ ਨੁਕਸਾਨ ਹੋਵੇ, ਆਪਣੇ ਬੱਚਿਆਂ ਦਾ ਨੁਕਸਾਨ ਨਹੀਂ ਵੇਖਦੇ ਵੀਰ ਜੀ। ਇੱਥੋਂ ਤੱਕ ਮਾਵਾਂ ਆਈਆਂ ਨੇ, ਉਹ ਇਹ ਨਹੀਂ ਵੇਖਦੇ ਸਾਡਾ ਬੱਚਾ ਟਰਾਲੀ ਥੱਲੇ ਨਾ ਆ ਜਾਵੇ। ਇੱਕ ਬੋਰੀ ਲਈ ਆ ਰਾਸ਼ਨ ਦੀ ਜਾਂ ਦੁੱਧ ਲਿਆ ਹੈ, ਫਿਰ ਉਹ ਦੂਜੇ ਬੱਚੇ ਨੂੰ ਭੇਜ ਦਿੰਦੇ ਵੀ ਉੱਥੋਂ ਲੈ ਕੇ ਆ। ਜੇ ਕੋਈ ਹਾਦਸਾ ਹੋ ਜਾਵੇ ਵਾਹਿਗੁਰੂ ਜੀ, ਕੌਣ ਜ਼ਿੰਮੇਵਾਰ?
ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਇਹ ਕਹਿੰਦੇ ਵਾਹਿਗੁਰੂ, ਜਿਹੜਾ ਕੋਈ ਰਾਸ਼ਨ ਲੈ ਕੇ ਆਉਂਦਾ, ਪਹਿਲੀ ਤਾਂ ਗੱਲ ਕਿ ਕੋਈ ਤਰੀਕੇ ਨਾਲ ਰਾਸ਼ਨ ਵਰਤਾਇਆ ਜਾਵੇ। ਜੇ ਕੋਈ ਆਟਾ ਚੌਲ ਕੁਝ ਵੀ ਲੈਂਦਾ, ਲਾਈਨ ਬਣਾ ਕੇ ਤਰੀਕੇ ਨਾਲ, ਕਿਉਂਕਿ ਪਤਾ ਲੱਗੇ ਵੀ ਇੱਧਰ ਕੋਈ ਲੋਕ ਬਸ ਰਹੇ ਨੇ। ਮੈਂ ਇੰਨੀ ਕੁ ਬੇਨਤੀ ਹੈ ਕਰਨਾ ਕਿ ਵਾਹਿਗੁਰੂ, ਜਿਹੜਾ ਕੋਈ ਰਾਸ਼ਨ ਲੈ ਕੇ ਆਉਂਦਾ, ਪਹਿਲੀ ਗੱਲ ਉੱਥੇ ਪਹੁੰਚਾਇਆ ਜਾਵੇ ਜਿੱਥੇ ਲੋੜ ਹੈ। ਇਹ ਨਹੀਂ ਕਿ ਰਾਹ 'ਚ ਖੜ੍ਹ ਜਾਂਦੇ ਨੇ, ਜਿੱਥੇ ਚੰਗੇ ਭਲੇ ਲੋਕ ਨੇ ਉਹ ਵੀ ਰਾਸ਼ਨ ਲੈ ਕੇ ਬੈਠ ਜਾਂਦੇ ਨੇ। ਕਿ ਮੇਰੀ ਇੰਨੀ ਕੁ ਬੇਨਤੀ ਹੈ ਕਿ ਉੱਥੇ ਪਹੁੰਚਾਇਆ ਜਾਵੇ ਜਿੱਥੇ ਲੋੜ ਹੈ। ਔਰ ਮੇਰੇ ਵੀਰ ਨੂੰ ਇੱਕ ਇਹ ਵੀ ਅਪੀਲ ਹੈ ਕਿ ਅੱਜ ਤੋਂ 2 ਮਹੀਨੇ ਬਾਅਦ ਫਿਰ ਲੋੜ ਪੈਣੀ ਹੈ, ਕਿਉਂਕਿ ਜਿਹੜੇ ਸਾਡੇ ਹੁਣ ਸਮਾਂ ਨਾ, ਜੋ ਡੰਗਰ ਮਰੇ ਨੇ, ਮੁਸ਼ਕ ਪੈਣੀ ਹੈ, ਬਹੁਤ ਮਾੜੇ ਹਾਲਾਤ ਨੇ ਵੀਰ ਜੀ। ਇਸ ਤੋਂ ਬਾਅਦ ਲੋੜ ਪੈਣੀ, ਕਈਆਂ ਨੂੰ ਰਾਸ਼ਨ ਪਾਣੀ ਦੀ ਲੋੜ ਪੈਣੀ ਹੈ, ਕਈਆਂ ਨੂੰ ਤੇਲ ਦੀ ਲੋੜ ਪੈਣੀ ਹੈ, ਕਈਆਂ ਨੂੰ ਜੋ ਬੀਜ ਬੀਜਣੇ ਉਹਨਾਂ ਦੀ ਲੋੜ ਪੈਣੀ, ਕਿਉਂਕਿ ਪਾਣੀ ਨੇ ਬਹੁਤ ਹੀ, ਕਹਿੰਦੇ 88 ਦੇ ਹੜ੍ਹ ਜਿਹੜਾ ਆਇਆ ਸੀ ਨਾ, ਉਹ ਤਾਂ ਹੈ, ਇਹ ਕਹਿੰਦੇ ਉਸ ਤੋਂ ਵੱਧ ਹੋ ਗਿਆ ਏ। ਤੇ ਮੈਂ ਇੰਨੇ ਕੁ ਬੇਨਤੀ ਕਰਨਾ ਵਾਹਿਗੁਰੂ ਜੀ, ਜੋ ਵੀ ਸੰਸਥਾ ਆ ਰਹੀਆਂ ਨੇ, ਉੱਥੇ ਪਹੁੰਚਣ ਜਿੱਥੇ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਗਾ ਕੋਹਲੀਆਂ, ਪੰਮਾ ਹੋ ਜੇ, ਕਾਫੀ ਜਿਹੜਾ ਇੱਧਰ ਨੁਕਸਾਨ ਹੋਇਆ ਹੜ੍ਹ ਕਰਕੇ। ਰਾਹਤ ਸਮੱਗਰੀ ਲੋਕਾਂ ਵੱਲੋਂ ਜਿਹੜੀ ਆ, ਸੰਗਤਾਂ ਵੱਲੋਂ ਆ ਰਹੀ ਹੈ, ਲੇਕਿਨ ਦੇਖਿਆ ਗਿਆ ਕਿ ਰਸਤੇ ਦੇ ਵਿੱਚ ਹੀ ਜਿਹੜੇ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ, ਉਹ ਵੀ ਲੈ ਕੇ ਜਾਣ ਦੇ, ਚਾਹੇ ਕਥਲੌਰ ਦੇ ਹੁਣ ਬੱਸਾਂ ਦੇ ਵਿੱਚ ਉਤਰਦੇ ਦੇਖੇ ਗਏ ਨੇ, ਇੱਥੋਂ ਰਾਸ਼ਨ ਲੈ ਕੇ ਨਿਕਲਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲੇ ਜਿਹੜੇ ਵੀਰ ਗੁੱਜਰ ਰੁੜ੍ਹੇ ਹਨ, ਉਹਨਾਂ ਨੂੰ ਰਾਸ਼ਨ ਜੋ ਵੀ ਬਾਹਰੋਂ ਆਂਦਾ, ਉਹਨਾਂ ਨੂੰ ਦੇਣਾ ਚਾਹੀਦਾ ਹੈ। ਬਾਕੀ ਜੋ ਪਿੰਡਾਂ ਦੇ ਲੋਕ ਆ ਰਹੇ ਆ, ਇਹਨਾਂ ਦਾ ਕੋਈ ਨੁਕਸਾਨ ਨਹੀਂ, ਕੁਛ ਨਹੀਂ। ਇਹ ਵੀ ਇੱਥੋਂ ਲਿਫਾਫੇ ਭਰ ਭਰ ਖੜ੍ਹ ਰਹੇ ਹਨ ਟਰਾਲੀਆਂ ਦੇ। ਤੇ ਜੋ ਹੈ ਵੀ ਰੋਡ ਆ, ਇਹ ਤੇ ਖੜ੍ਹੇ ਹਨ ਬੱਚੇ, ਨੁਕਸਾਨ ਹੋਣ ਦਾ ਡਰ ਰਹਿੰਦਾ ਹੈ। ਜਿਹੜੇ ਮੇਰੇ ਵੀਰ ਗੁੱਜਰ ਰੁੜ੍ਹੇ ਆ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਲੰਗਰ ਪਾਣੀ ਹੋਰ ਜੋ ਰਸਤਾਂ ਆਉਂਦੀਆਂ ਹਨ, ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕਹਿੰਦੇ ਨੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ, ਬਹੁਤ ਘੱਟ ਰਾਸ਼ਨ ਪਹੁੰਚ ਰਿਹਾ ਤੇ ਜਿਹੜੇ ਰਸਤੇ ਦੇ ਵਿੱਚ ਲੈ ਜਾਂਦੇ, ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੂੰ?
ਵੇਖੋ ਵਾਰ ਜੀ, ਹੁਣ ਜਦੋਂ ਗੱਡੀ ਲੱਗਦੀ ਆ, ਇਹ ਜਿੰਨੇ ਵੀ ਸੰਗਤਾਂ ਇੱਧਰ ਦੀ ਆਈ ਨੇ, ਪਿੰਡਾਂ ਦੀਆਂ, ਨਗਰਾਂ ਦੀਆਂ, ਇਹ ਖੋਹੀ ਮਖੋਹੀ ਕਰਦੇ। ਹੁਣ ਵੀ ਇੱਕ ਸੰਗਰੂਰ ਤੋਂ ਵੱਲੋਂ ਗੁੱਜਰ ਵੀਰ ਲੈ ਕੇ ਆਏ ਸਨ ਗੱਡੀ, ਉਹਨਾਂ ਦੇ ਚੜ੍ਹਨੋਂ ਫਰਕ ਨਹੀਂ ਕੀਤਾ। ਹਾਰ ਕੇ ਉਹਨਾਂ ਨੇ ਹੱਥ ਜੋੜੇ, ਬਾਬਾ ਜੀ, ਅਸੀਂ ਗੱਡੀ ਲੈ ਕੇ ਵਾਪਸ ਚੱਲ ਗਏ ਆ। ਠੀਕ ਹੈ ਜੀ, ਇਹਨਾਂ ਲੋਕਾਂ ਨੂੰ ਰੋਡ ਤੇ ਨਾ ਖਲੋਣ ਦਿਓ, ਕੋਈ ਐਕਸੀਡੈਂਟ ਨਾ ਹੋ ਜਾਏ ਕਿਸੇ ਦਾ, ਫਿਰ ਮੁਸੀਬਤ ਬਣ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।